ਪ੍ਰਧਾਨ, ਕੀ ਕਹਿਣਾ ਚਾਹੋਗੇ, ਜੋਗਾ ਵਿੱਚ ਇੱਕ ਘਟਨਾ ਹੋਈ, 21 ਸਾਲਾ ਲੜਕੀ ਦੀ ਖੂਹ ਵਿੱਚ ਡਿੱਗੀ ਹੈ ਸਵੇਰੇ 9 ਵਜੇ ਦੇ ਕਰੀਬ, ਤਾਂ ਹੁਣ ਤੱਕ ਦੀ ਕੀ ਜਿਹੜੀ ਪੜਤਾਲ ਸਾਹਮਣੇ ਆਈ ਹੈ?
ਦੇਖੋ, ਬਹੁਤ ਮਾੜੀ ਘਟਨਾ ਹੋਈ ਹੈ ਸਾਡੇ ਪਿੰਡ ਦੇ ਵਿੱਚ। ਇਹ ਸਵੇਰੇ 9 ਵਜੇ ਦੀ ਲਗਭਗ ਇਹ ਘਟਨਾ ਹੈ। ਕਮੇਟੀ ਵਾਲੇ ਉਦੋਂ ਸਾਡਾ ਜਿਹੜਾ ਇੱਥੇ ਦਫ਼ਤਰ ਹੈ ਨਗਰ ਪੰਚਾਇਤ ਦਾ ਦਫ਼ਤਰ ਬਿਲਕੁਲ ਇਸ ਘਰ ਦੇ ਸਾਹਮਣੇ ਹੈ। ਕਮੇਟੀ ਵਾਲਿਆਂ ਨੇ ਸਾਨੂੰ ਵੀ ਇਨਫੋਰਮੇਸ਼ਨ ਦਿੱਤੀ, ਕਮੇਟੀ ਨੇ ਥਾਣੇ ਨੂੰ ਇਨਫੋਰਮੇਸ਼ਨ ਦਿੱਤੀ ਤੇ ਹੈਲਥ ਡਿਪਾਰਟਮੈਂਟ ਨੂੰ ਇਨਫੋਰਮੇਸ਼ਨ ਦਿੱਤੀ। ਹੈਲਥ ਡਿਪਾਰਟਮੈਂਟ ਨੇ ਕੋਈ ਚਿਰ ਨਹੀਂ ਲਾਇਆ, ਉਹ ਵੀ ਆ ਗਏ, ਡਾਕਟਰ ਸਾਹਿਬ ਜੋ ਵੀ ਹੈ। ਪੁਲਿਸ ਨੇ ਉਸ ਜਦ ਫੋਨ ਕਰਤਾ, ਸਾਡੇ ਥਾਣੇ ਜੋਗੇ ਦੀ ਜਿਹੜੀ ਪੁਲਿਸ ਹੈ ਉਹ ਵੀ ਮੌਕੇ ਤੇ ਥੋੜੇ ਟਾਈਮ ਦੇ ਵਿੱਚ ਹੀ ਉਹ ਪਹੁੰਚ ਗਏ। ਬੜੀ ਜਦੋਜਹਿਦ ਉਹਨਾਂ ਨੇ ਵੀ ਕੀਤੀ, ਇੱਕ ਪਿੰਡ ਦਾ ਮੁੰਡਾ ਵੀ ਥੱਲੇ ਉਤਾਰਿਆ ਔਰ ਉਹ ਮੁੰਡਾ ਥੱਲੇ ਜ਼ਿਆਦਾ ਗਏ ਸੀ, ਉਹਨੇ ਥੱਲੇ ਆਵਾਜ਼ ਦਿੱਤੀ ਕਿ ਇਹਨੂੰ ਖਿੱਚ ਲਓ ਬਾਹਰ, ਫਿਰ ਉਹ ਬਾਹਰ ਖਿੱਚਿਆ ਗਿਆ ਮੁੰਡਾ। ਉਸ ਤੋਂ ਬਾਅਦ NDRF ਦੀ ਜਿਹੜੀ ਟੀਮ ਹੈ ਉਹ ਵੀ ਬਹੁਤ ਹੀ ਲੇਟ ਨਹੀਂ ਹੋਈ ਹੈ, ਕਿਉਂਕਿ ਘੰਟੇ 2 ਘੰਟਿਆਂ ਦਾ ਤਾਂ ਰਸਤੇ ਹੀ ਹੁੰਦਾ ਹੈ, ਤੇ ਉਹ ਵੀ ਇੱਥੇ ਪਹੁੰਚਿਆ। ਕਸਰ ਤਾਂ ਕਿਸੇ ਕਿਸਮ ਦੀ ਕੋਈ ਹੈ ਹੀ ਨਹੀਂ ਛੱਡੀ, ਜੇ ਅਸੀਂ ਕਹੀਏ ਕੋਈ ਲੇਟ ਫੇਟ ਵਾਲੀ ਗੱਲ ਹੈ, ਕੋਈ ਇਸ ਤਰ੍ਹਾਂ ਦੀ ਨਹੀਂ। ਸਵੇਰ ਦੀ ਪੁਲਿਸ ਵੀ ਆਪਦੀ ਪੂਰੀ ਡਿਊਟੀ ਤਨਦੇਹੀ ਨਾਲ SHO ਦੀ ਅਗਵਾਈ 'ਚ ਹੈ ਜਿਹੜਾ ਉਹ ਕਰ ਰਹੇ ਨੇ ਕੰਮ। ਪੰਚਾਇਤ ਸਾਰੀ ਇੱਥੇ ਹੈ, ਨਗਰ ਹੈ, ਪੂਰਾ ਸਹਿਯੋਗ ਦੇ ਰਿਹਾ ਹੈ। ਤੇ
ਪਤਾ ਲੱਗਾ ਕਾਰਨਾਂ ਦਾ ਵੀ ਲੜਕੀ ਜਿਹੜੀ ਹੈ ਸੀ ਜੋਗਾ ਪਿੰਡ ਦੀ ਹੈ, ਕਿੱਥੋਂ ਦੀ ਲੜਕੀ ਹੈ?
ਇਹ ਇੱਥੇ ਆਪਦੀ ਮਾਸੀ ਕੋਲੇ ਆਈ ਸੀ, 2-3 ਦਿਨ ਹੋਏ ਸੀ ਆਈ ਨੂੰ, ਤੇ ਕਿਸ਼ਨਪੁਰੇ ਦੀ ਇਹ ਕੁੜੀ ਹੈ ਤੇ 20-21 ਸਾਲ ਦੀ ਜਵਾਨ ਕੁੜੀ ਹੈ। ਪਤਾ ਨਹੀਂ ਲੱਗਿਆ ਇਸ ਕਾਰਨ ਦਾ ਕਿ ਕਿਉਂ, ਕਿ ਕੀ ਕਾਰਨ ਬਣਿਆ, ਅਜੇ ਤੱਕ ਇਹਦਾ ਕੋਈ ਕਲੀਅਰ ਨਹੀਂ ਹੈ।
ਮੈਂ ਉਹ ਦੇਖਿਆ ਜਿਹੜਾ ਖੂਹ ਹੈ ਨਾ, ਬਹੁਤ ਹੀ ਜਿਹੜਾ ਆਪਣਾ ਕਹਿੰਦੇ ਗੁਪਤ ਜਗ੍ਹਾ ਦੇ ਵਿੱਚ ਹੈ ਨਜ਼ਰ ਆ ਰਿਹਾ ਨਾ, ਕੋਈ ਰਸਤਾ ਨਹੀਂ ਹੈਗਾ, ਤਾਂ ਇੱਥੇ ਜਾਣ ਦਾ ਵੀ ਕੋਈ ਕੰਮ ਹੈ ਨਹੀਂ ਜੇ ਆਪਾਂ ਜੇ ਸੋਚੀਏ।
ਇਹ ਖੂਹ ਤਾਂ ਜੀ ਅਸਲੇ ਘਰ ਦੇ ਪਿੱਛੇ ਆ ਗਿਆ, ਬਹੁਤ ਪੁਰਾਣਾ ਖੂਹ ਹੈ, ਦੂਸਰੇ ਪਿੰਡ ਦੇ ਖੂਹ ਛੱਤੇ ਹੋਏ ਨੇ। ਇਹ ਖੂਹ ਦਾ ਕਿਸੇ ਨੂੰ ਮਾਲੂਮ ਵੀ ਨਹੀਂ ਹੁੰਦਾ ਵੀ ਇੱਥੇ ਖੂਹ ਹੈ। ਨਵੀਂ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੈ ਵੀ ਇੱਥੇ ਖੂਹ ਹੈ। ਇਹ ਘਰ ਹੈ ਜਿਹੜਾ, ਘਰ ਦੇ ਪਿਛਲੇ ਪਾਸੇ ਹੈ, ਇਹ ਖੂਹ ਹੈ। ਇਹ ਘਰ ਦੀ ਛੋਟੀ ਜਿਹੀ ਕੰਧ ਕੱਢੀ ਹੋਈ ਹੈ, ਇਹਦੇ ਆਲੇ ਦੁਆਲੇ ਜਿਹੜਾ ਥਾਂ ਦੀ ਵਰਤੋਂ ਵੀ ਕਰਦੇ ਨੇ। ਤੇ ਜੇ ਖੂਹ ਹੈ ਜਿਹੜਾ, ਇਹਦੇ ਚਾਰ ਚੁਫੇਰੇ ਕਰੀਰ ਐਰਾ ਵਗੈਰਾ ਸੀ, ਕੋਈ ਖੂਹ ਤਾਂ ਦੇਖਣ ਦੇ ਯੋਗ ਹੀ ਨਹੀਂ ਹੈ ਸੀ ਇਹ। ਪਤਾ ਨਹੀਂ ਸੌਰੀ ਕਿਸ ਟਾਈਮ ਕਿਸ ਤਰ੍ਹਾਂ ਇਹ ਉੱਥੇ ਗਈ, ਕਿਵੇਂ ਹੈ, ਵਿੱਚ ਹੀ ਹੈ ਘਰ ਦੇ ਖੂਹ, ਕੋਈ ਦੂਰ ਨਹੀਂ ਹੈ।
ਤਾਂ ਲੱਗਦਾ ਪੰਚਾਇਤ ਜਲਦ ਹੀ ਇਸ ਨੂੰ ਬੰਦ ਕਰੇਗੀ ਜਾਂ ਪ੍ਰਸ਼ਾਸਨ ਦੇ ਭੇਜ ਦੇਵੇਗੀ?
ਹਾਂ, ਹੁਣ ਸਾਰਾ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦਾ ਜਾਊਗਾ, ਇਹ ਇਸ ਨੂੰ ਕਰਾਂਗੇ ਜੋ ਵੀ ਇਸ ਦਾ ਹੋਇਆ ਹੈ, ਤਾਂ ਕਿ ਫੇਰ ਨਾ ਕੋਈ ਇਹੋ ਜਿਹੀ ਘਟਨਾ ਵਾਪਰ ਸਕੇ।
ਇਹ ਸਾਜਿਆ ਖਾਨ ਲੜਕੀ ਹੈ ਜੀ, ਤਕਰੀਬਨ 19-20 ਸਾਲ ਇਹਦੀ ਏਜ ਸੀਗੀ। ਪਰਿਵਾਰ ਦੇ ਦੱਸਣ ਮੁਤਾਬਕ ਇਹ ਆਪਣੇ ਰਿਸ਼ਤੇਦਾਰ ਚ ਆਈ ਹੋਈ ਸੀਗੀ ਇੱਥੇ। ਅਚਾਨਕ ਇਹਦਾ ਪੈਰ ਫਿਸਲਣ ਕਰਕੇ ਪਿੱਛੇ ਖੂਹ ਸੀਗਾ, ਉਹਦੇ ਵਿੱਚ ਗਿਰ ਗਈ ਸੀ। ਤੇ ਇਹ NDRF team ਦੀ ਹੈਲਪ ਨਾਲ ਇਹ ਕੱਢ ਕੇ ਡੈੱਡ ਬੋਡੀ ਸੀ ਸਿਵਲ ਹਸਪਤਾਲ ਭੇਜ।
ਸਰ,
ਕਾਰਨ ਕੀ ਪਤਾ ਲੱਗੇ ਸਰ?
ਕਾਰਨ ਹੁਣ ਸਟੇਟਮੈਂਟ ਕੀ ਲਿਖਾਉਂਦੇ ਹੈਗੇ ਪਰਿਵਾਰਕ ਮੈਂਬਰ, ਉਸ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਕਿ ਬਾਰ-ਬਾਰ ਪ੍ਰਸ਼ਾਸਨ ਕਦੇ ਖੁੱਲੇ ਬੋਰਵੈਲਾਂ ਦੀ ਗੱਲ ਕਰਦਾ, ਕਦੇ ਖੂਹਾਂ ਦੀ ਗੱਲ ਕਰਦਾ, ਵੀ ਪ੍ਰਸ਼ਾਸਨ ਦੀ ਵੀ ਵੱਡੀ ਨਲਾਇਕੀ ਇਹ ਸਾਹਮਣੇ ਆਈ ਹੈ ਵੀ ਖੂਹ ਦਾ ਨਹੀਂ ਪਤਾ ਲੱਗਿਆ?
ਨਹੀਂ, ਇਹ ਖੂਹ ਤਾਂ ਹੁਣ ਇੱਕ ਇਹਨਾਂ ਦੇ ਘਰ ਦੇ ਅੰਦਰ ਬਾਉਂਡਰੀ ਦੇ ਵਿੱਚ ਹੀ ਪਿਛਲੇ ਪਾਸੇ ਇੱਕ ਸਾਈਡ ਤੇ ਛੱਪੜ ਹੈਗਾ, ਇਹ ਤੋਂ ਦੱਸ ਵੀ ਨਹੀਂ ਰਿਹਾ ਇਧਰਲੀ ਸਾਈਡ ਤੋਂ।
ਕੀ ਇਹਦੀ ਜਾਂਚ ਹੋਏਗੀ ਵੀ ਕਿਉਂ ਅਣਗਹਿਲੀਆਂ ਹੋਈਆਂ ਇਸ ਬਾਰੇ ਵੀ ਕੋਈ ਹੋਰ ਸਾਜੀਆ ਨਾ ਬਣੇ, ਇਸ ਨੂੰ ਵੀ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਹੈ?
ਬਿਲਕੁਲ ਹੋਣਾ ਚਾਹੀਦਾ।
अभी जैसे कि आपके साथियों को बताया था हमने, तो हमें इस ऑपरेशन में सब तीन चार तो मेन समस्याएं थी। सबसे पहले इस कुएं का अनस्टेबल स्ट्रक्चर था। जैसा कि आप सबको पता है कि ये कुआं काफ़ी ख़राब हालत में है, तो यहाँ पे जो इसका बाहरी स्ट्रक्चर था, ये अनस्टेबल था, ऊपर से कभी भी ये ईंट या पत्थर मलबा गिर सकता था, तो ये सबसे बड़ा खतरा था। दूसरा ये था कि 100 फीट की हाइट थी और उसके अंदर कोई जहरीली गैस भी हो सकती थी और ऑक्सीजन की कमी तो ऑब्वियस है। तीसरी इसकी कमी ये थी कि इसके अंदर 20 फीट पानी भी था। तो अब इन तीनों समस्याओं को देखते हुए हमने इसके लिए एक प्लेटफॉर्म बनाया और प्लेटफॉर्म बना के इसके अंदर जो है अपने डाइवर को भेजा था, जो ऑलरेडी हमारे डीप डाइवर्स हैं, तो वो ट्रेंड डीप डाइवर्स हैं, उनको डेप्थ में काम करने का पहले से भी तजुर्बा है। तो उन्हें हमने सब रेस्क्यू जो हमारी सेफ्टी प्रिकॉशन लेते हुए और नीचे इस कुएं में भेजा और वो सक्सेसफुली ऑपरेशन को कंप्लीट कर लिया।
जैसे एनडीआरएफ एक्सपर्ट है ऐसी स्थिति से जूझने के लिए, मगर आपको लोगों से बड़ी दिक्कत आती होगी ऐसी स्थिति में। अगर कोई गिर भी जाता है, चाहे बोरवेल हो या कुएं में कोई गिरता है, तो आप लोगों को क्या सजेस्ट करना चाहोगे कि ये होना चाहिए पहले?
अब ये हमारे लेवल के हमारा काम है बचाना, तो वो हम पहली प्रायोरिटी पे देखते हैं। बाकी हमारी तरफ से यही है कि जितने भी इस टाइप के खुले कुएं हैं या ओपन बोरवेल है, उनको जैसी गवर्नमेंट की गाइडलाइन है, उनके अनुसार ढक के रखा जाए।